ਹੋਏ ਲਖਾਵੈ। ਭਗਤ ਪੀਪਾ ਜੀ ਇਸ ਸ਼ਬਦ ਵਿੱਚ ਕਹਿ ਰਹੇ ਹਨ ਕਿ ਅੰਦਰਲਾ ਸਰੀਰ ਜਿਹੜਾ ਉਹ ਕਾਇਆ ਹੈ, ਮਾਇਆ ਨਹੀਂ। ਬਾਹਰਲਾ ਸਰੀਰ ਜਿਹੜਾ ਦਿਸਦਾ ਹੈ ਉਹ ਮਾਇਆ ਹੈ। ਜਦੋਂ ਤੋਂ ਪੱਥਰ ਪੂਜਾ ਸ਼ੁਰੂ ਹੋਈ, ਉਦੋਂ ਤੋਂ ਬਾਹਰਲਾ ਸਰੀਰ ਜਿਹੜਾ ਮਾਇਆ ਸੀ ਉਹਨੂੰ ਕਾਇਆ ਬਣਾ ਦਿੱਤਾ ਗਿਆ, ਜਿਸ ਦੇ ਨਾਲ ਇਹ ਹੋਇਆ ਕਿ ਜਿਹੜਾ ਨਿਰਾਕਾਰ ਸਰੀਰ ਸੀ ਉਹ ਗੁਪਤ ਹੋ ਗਿਆ। ਹੁਣ ਸਭ ਤੋਂ ਪਹਿਲਾਂ ਆਪਾਂ ਨੂੰ ਇਹ ਸਮਝਣ ਦੀ ਲੋੜ ਹੈ ਕਿ ਕਾਇਆ ਕਿਸ ਨੂੰ ਕਹਿੰਦੇ ਹਨ। ਜਿਵੇਂ ਕਿ ਗੁਰਬਾਣੀ ਦਾ ਸ਼ਬਦ ਹੈ, ਜਗ ਤਿਸ ਕੀ ਛਾਇਆ ਜਿਸ ਬਾਪ ਨ ਮਾਇਆ, ਨਾ ਤਿਸ ਭੈਣ ਨਾ ਭਰਾਉ ਕਮਾਇਆ, ਨਾ ਤਿਸ ਓਪਤ ਖਪਤ ਕੁਲ ਜਾਤੀ, ਉਹ ਅਜਰਾਵਰ ਮਨ ਭਾਇਆ। ਹੁਣ ਇੱਥੇ ਸਤਿਗੁਰੂ ਜੀ ਕਹਿ ਰਹੇ ਹਨ, ਜਿਹੜਾ ਜੱਗ ਹੈਗਾ ਤਿਸ ਕੀ ਛਾਇਆ, ਉਹਦੀ ਛਾਇਆ ਹੈਗੀ ਆ ਜਿਹਦਾ ਨਾ ਕੋਈ ਬਾਪ ਆ, ਨਾ ਉਹਦੀ ਮਾਂ ਹੈ, ਨਾ ਉਹਦਾ ਭੈਣ ਆ, ਨਾ ਉਹਦਾ ਭਰਾ ਹੈ, ਨਾ ਉਹਦੀ ਓਪਤ ਹੁੰਦੀ ਹੈ ਤਾਂ ਨਾ ਉਹਦੀ ਖਪਤ ਹੁੰਦੀ ਹੈ, ਨਾ ਉਹਦੀ ਪਰਲੋ ਹੁੰਦੀ ਹੈ, ਨਾ ਉਹ।